ਹੈਲੋ ਹਾਂਜੀ, ਇਹ ਦੇਖੋ ਅੱਜ ਮੈਂ ਤੁਹਾਡੇ ਹੈਲੋ ਹਾਂਜੀ, ਇਹ ਦੇਖੋ ਕਿੰਨਾ ਸੋਹਣਾ ਫਲਾਵਰ ਬਣ ਕੇ ਰੈਡੀ ਹੋਇਆ। ਸਭ ਤੋਂ ਪਹਿਲਾਂ ਆਪਾਂ ਨਾ ਆਹ ਤੁਹਾਨੂੰ ਫਲਾਵਰ ਬਣਾਉਣਾ ਸਿਖਾਉਂਦੀ ਹਾਂ। ਇਹ ਮੈਂ ਸੈਂਟਰ ਦੇ ਵਿੱਚ ਪਹਿਲਾਂ ਇੱਕ ਬੁਲੀਅਨ ਪਾ ਲਿਆ। ਹੁਣ ਆਪਾਂ ਇੱਕ ਸਾਈਡ ਤੋਂ ਬੁਲੀਅਨ ਪਾਵਾਂਗੇ, ਇਹ ਇੱਦਾਂ ਬੁਲੀਅਨ ਪਾਵਾਂਗੇ ਜੀ ਆਪਾਂ। ਬਸ ਜਿੰਨੀ ਕੁ ਇਹਦੀ ਸਪੇਸ ਆ ਉਹਦੇ ਹਿਸਾਬ ਨਾਲ ਆਪਾਂ ਸੂਈ ਦੇ ਆਲੇ ਦੁਆਲੇ ਸਰਕਲ ਲਗਾ ਲਾਂਗੇ ਅਤੇ ਨੀਡਲ ਦੇ ਵਿੱਚ ਪੋਲੇ ਬੁਲੀਅਨ ਥਰੈਡ ਰੱਖ ਕੇ ਆਪਾਂ ਇੱਦਾਂ ਘੁਮਾ ਲਾਂਗੇ ਅਤੇ ਹੁਣ ਆਪਾਂ ਇੱਧਰਲੀ ਸਾਈਡ ਸੈਂਟਰ 'ਚ ਪਾਵਾਂਗੇ। ਇਹ ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ। ਇਹਨੂੰ ਪਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਰਹੀ ਹਾਂ ਜੀ ਕਿਵੇਂ ਪਾਉਣਾ। ਹੁਣ ਇਹਨੂੰ ਆਪਾਂ ਘੁਮਾਉਣਾ ਜੀ ਆਲੇ ਦੁਆਲੇ ਨੀਡਲ ਦੇ, ਬਿਲਕੁਲ ਨੀਡਲ ਦੇ ਆਲੇ ਦੁਆਲੇ ਘੁਮਾ ਕੇ ਹੁਣ ਜੀ ਇਹਨੂੰ ਆਪਾਂ ਇੱਦਾਂ ਕਰਨਾ। ਹੁਣ ਆਪਾਂ ਇਹਨਾਂ ਦੋਹਾਂ ਦੇ ਸੈਂਟਰ 'ਚੋਂ ਆਹ ਕੱਢਣਾ। ਨਾਲ ਹੀ ਮੇਰੇ ਚੈਨਲ 'ਤੇ ਨਵਾਂ, ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇਹ ਦੇਖੋ, ਹੁਣ ਮੈਂ ਇਹ ਬੁਲੀਅਨ ਪਾ ਲਿਆ। ਇਹਦੇ ਨਾਲ ਬਹੁਤ ਸੋਹਣਾ ਫਲਾ। ਜੇਕਰ ਆਪਾਂ ਇੱਕ ਲਾਈਨ 'ਚ ਹੀ ਸਟਾਰਟਿੰਗ ਕਰਦੇ ਹਾਂ ਜੀ, ਉੱਦਾਂ ਬੁਲੀਅਨ ਇਹ ਨਹੀਂ ਪੈਂਦੇ ਸਹੀ। ਇਹ ਬਹੁਤ ਸੋਹਣੇ ਬੁਲੀਅਨ ਬਣ ਕੇ ਰੈਡੀ ਹੁੰਦਾ ਫਲਾਵਰ। ਇੱਦਾਂ ਸੂਟ 'ਤੇ ਆਪਾਂ ਫਲਾਵਰ ਵੀ ਛੋਟੇ ਛੋਟੇ ਪਾ ਕੇ ਰੈਡੀ ਕਰ ਸਕਦੇ ਹਾਂ। ਇੱਦਾਂ ਜਿਵੇਂ ਘੇਰੇ 'ਤੇ ਤਿੰਨ ਫਲਾਵਰ ਪੈਂਦੇ ਆ ਇਹ। ਇਹ ਦੇਖੋ ਜੀ, ਬਾਕੀ ਹਰੇਕ ਦੇ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਗਾ। ਤੁਹਾਨੂੰ ਮੇਰਾ ਤਰੀਕਾ ਕਿੱਦਾਂ ਦਾ ਲੱਗਦਾ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਹੁਣ ਆਹ ਚੀਜ਼ ਤੋਂ ਆਪਾਂ ਪਾਵਾਂਗੇ ਜੀ। ਬਸ ਜਿੱਥੇ ਆਪਾਂ ਨੀਡਲ ਥਰੈਡ ਕੱਢਿਆ, ਨੀਡਲ ਆਪਾਂ ਬਿਲਕੁਲ ਉਹਦੇ ਲਵੇ ਦੀ ਪਾਉਣੀ ਆ ਜੀ, ਬਿਲਕੁਲ ਵੀ ਨਹੀਂ ਫਰਕ ਕਰਨਾ। ਹੁਣ ਜਿਹੜੇ ਆਪਣੀ ਇਹ ਸਪੇਸ ਆਪਾਂ ਸਾਰਿਆਂ ਦੀ ਛੱਡੀ ਆ, ਇਹ ਆਪਾਂ ਹੁਣ ਕਵਰ ਕਰਨੀ ਆ ਜੀ। ਇਹ ਹੁਣ ਬਿਲਕੁਲ ਆਪਾਂ ਉਸੇ ਤਰ੍ਹਾਂ ਇਹਨਾਂ ਨੂੰ ਸਾਰਿਆਂ ਨੂੰ ਕਵਰ ਕਰ ਦੇਣਾ, ਸਾਰੇ ਬੁਲੀਅਨ। ਹਾਂਜੀ, ਇੱਕ ਨਾ ਇਹ ਤੁਹਾਨੂੰ ਰਾਜ਼ ਮੈਂ ਦੱਸਦੀ ਹਾਂ। ਜਿੱਦਾਂ ਆਪਾਂ ਆਹ ਚੀਜ਼ 'ਤੇ ਪਾ ਕੇ ਨੀਡਲ ਇੱਥੇ ਕੱਢੀ ਆ, ਹੁਣ ਬਸ ਪਹਿਲਾਂ ਆਪਾਂ ਟਰੇਸ ਬਣਾ ਲੈਣਾ, ਉਹਦੇ ਨਾਲ ਬਣਾਉਣਾ ਆਪਾਂ ਨੂੰ ਬਹੁਤ ਹੀ ਆਸਾਨ ਹੋ ਜੂ ਜੀ। ਹੁਣ ਇਹ ਆਪਾਂ ਕਵਰ ਕਰਾਂਗੇ ਸਾਰਾ ਫਲਾਵਰ। ਇਹਦੇ ਨਾਲ ਬਹੁਤ ਸੋਹਣਾ ਬਣ ਕੇ ਫਲਫੀ ਜਿਹਾ ਫਲਾਵਰ ਬਣ ਕੇ ਰੈਡੀ ਹੁੰਦਾ। ਨਾਲੇ ਮੈਂ ਨੀਡਲ ਦੇ ਵਿੱਚ ਜੀ ਥਰੈਡ ਆ ਜਿਹੜਾ ਉਹ ਡਬਲ ਪਾਇਆ ਗਾ, ਸਿੰਗਲ ਥਰੈਡ ਨਹੀਂ ਵਧੀਆ ਲੱਗਦਾ ਜੀ ਇਹ 'ਚ। ਇਹ 'ਚ ਡਬਲ ਥਰੈਡ ਹੀ ਦੇ ਬੁਲੀਅਨ ਹੀ ਵਧੀਆ ਲੱਗਦੇ ਆ। ਇਹ ਦੇਖੋ ਆਪਣਾ ਕਵਰ ਹੁੰਦਾ ਜਾਂਦਾ ਨਾ ਪ੍ਰੋਪਰ। ਹਾਂਜੀ, ਇਹ ਦੇਖੋ, ਇਹ ਮੈਂ ਫਿਰ ਫਿਰ ਹੁਣ ਬੁਲੀਅਨ ਪਾਵਾਂਗੀ। ਜਿਹੜੀ ਜਿਹੜੀ ਆਪਣੀ ਸਪੇਸ ਰਹਿ ਗਈ ਉੱਥੇ ਇੱਥੇ ਆਪਾਂ ਪ੍ਰੋਪਰ ਉਸੇ ਤਰ੍ਹਾਂ ਹੀ ਬੁਲੀਅਨ ਪਾਵਾਂਗੇ। ਅਤੇ ਆਹ ਚੀਜ਼ 'ਤੇ ਰਹਿ ਗਿਆ ਇੱਕ ਆਪਣਾ, ਆਪਾਂ ਇਹਨੂੰ ਵੀ ਕਵਰ ਕਰਾਂਗੇ। ਇਹ ਕਵਰ ਕਰਨ ਤੋਂ ਬਾਅਦ ਮੈਂ ਤੁਹਾਨੂੰ ਦੱਸੂੰਗੀ ਫਿਰ ਮੈਂ ਆਹ ਚੀਜ਼ 'ਤੇ ਕਿਹੜਾ ਪਾਵਾਂਗੀ ਕਲਰ, ਉਹ ਕਿਵੇਂ ਪਾਵਾਂਗੀ।
ਇਹ ਤੁਹਾਡੀ ਮਰਜ਼ੀ ਹੈ, ਪਹਿਲਾਂ ਬੁਲੀਅਨ ਬਣਾਉਣੇ ਬੁਲੀਅਨ ਬਣਾ ਲਓ, ਜਾਂ ਪਹਿਲਾਂ ਤੁਸੀਂ ਪੱਤੀਆਂ ਬਣਾਉਣਾ ਚਾਹੁੰਦੇ ਹੋ ਪੱਤੀਆਂ ਬਣਾ ਲਈਆਂ, ਫਿਰ ਬੁਲੀਅਨ ਬਣਾ ਲਏ, ਇਹ ਤੋਂ ਬੋਰ ਹੋ ਗਏ ਫਿਰ ਆਪਾਂ ਆਹ ਬਣਾ ਲਏ। ਇਹ ਆਪਣੀ ਮਰਜ਼ੀ ਆ ਜੀ। ਜਿਹੜੀ ਚੀਜ਼ ਤੋਂ ਆਪਣਾ ਬੋਰਿੰਗ ਹੁੰਦੇ ਜਾਂਦੇ ਆ, ਦੂਸਰਾ ਫਲਾਵਰ ਆ ਜਿਹੜਾ ਉਹ ਆਪਾਂ ਕਵਰ ਕਰਦੇ ਜਾਣਾ। ਇਹ ਨਹੀਂ ਹੈਗਾ ਵੀ ਪਹਿਲਾਂ ਆਪਾਂ ਬੁਲੀਅਨ ਹੀ ਪਾਉਣੇ ਆ ਤਾਂ ਬੁਲੀਅਨ ਹੀ ਪਾਉਣੇ ਆ। ਹੁਣ ਮੇਰੇ ਆਹ ਬੁਲੀਅਨ ਰਹਿੰਦੇ ਆ, ਥੋੜ੍ਹੀ ਜਿਹੀ ਮੇਰੇ ਇੱਥੋਂ ਡੰਡੀ ਵਗੈਰਾ ਪੱਤੀ ਰਹਿੰਦੀ ਆ, ਪਰ ਮੈਂ ਤੁਹਾਨੂੰ ਦਿਖਾਉਣ ਦੀ ਖਾਤਰ ਪਹਿਲਾਂ ਆਹ ਬਣਾਉਣ ਲੱਗ ਗਈ ਸੀ। ਹੁਣ ਆਪਾਂ ਇਹ ਦੱਸਾਂਗੇ ਹੁਣ ਆਪਾਂ ਇਹ ਕੀ ਪਾਵਾਂਗੇ ਇੱਥੇ। ਆਹ ਜਿਹੜੀ ਨੀਚੇ ਵਿਚਾਲੇ ਸਪੇਸ ਬਚ ਗਈ, ਇੱਥੋਂ ਆਪਾਂ ਨੀਡਲ ਕੱਢੀ ਜੀ, ਅਤੇ ਇੱਦਾਂ ਨਾ ਆਪਾਂ ਦੋ ਵਾਰੀ ਨੀਡਲ ਦੇ ਉੱਪਰ ਦੀ ਥਰੈਡ ਘੁਮਾਇਆ। ਹੈਲੋ, ਹਾਂਜੀ, ਇਹ ਦੇਖੋ ਇੱਦਾਂ ਨਾ ਆਪਾਂ ਦੋ ਵਾਰੀ ਨੀਡਲ, ਆਹ ਜਿਹੜਾ ਥਰੈਡ ਆ ਇਹ ਆਪਾਂ ਫੜ ਕੇ ਰੱਖਣਾ, ਅਤੇ ਇਹ ਥੋੜ੍ਹਾ ਜਿਹਾ ਨਾ ਉਵੇਂ ਨੋਟ ਲਗਾਉਂਦੇ ਹੁੰਦੇ ਆਪਾਂ, ਥੋੜ੍ਹੀ ਜਿਹੀ ਟਾਈਟ ਲਗਾਉਂਦੇ ਹੁੰਦੇ ਹਾਂ। ਇਹਦੇ 'ਚ ਜਿਹੜੀ ਨੋਟ ਆ ਉਹ ਥੋੜ੍ਹੀ ਜਿਹੀ ਲੂਜ਼ ਰੱਖਣੀ ਆ। ਦੇਖੋ ਜਿਵੇਂ ਆਪਾਂ ਆਹ ਚੀਜ਼ ਤੋਂ ਜਿਵੇਂ ਆਪਾਂ ਆਹ ਚੀਜ਼ ਤੋਂ ਨੀਡਲ ਇੱਦਾਂ ਪਾਈ ਅਤੇ ਆਹ ਚੀਜ਼ 'ਤੇ ਆਪਾਂ ਬਿਲਕੁਲ ਇੱਥੇ ਪਾਤੀ ਨਾ, ਅਤੇ ਆਹ ਚੀਜ਼ ਆਪਾਂ ਥੋੜ੍ਹੀ ਜਿਹੀ ਲੂਜ਼ ਕਰਕੇ ਰੱਖਣੀ ਆ ਅਤੇ ਨੀਡਲ ਆਪਣੀ ਇੱਦਾਂ ਪਾਓ। ਇਹ ਦੇਖੋ ਪੈਂਦੇ ਆ ਨਾ ਪੂਰੀ ਪ੍ਰੋਪਰ ਫਲਫੀ ਕੀ ਨੋਟ, ਇੱਦਾਂ ਨੋਟ ਪਾਉਣੀ ਆ ਜੀ ਇਹਦੀ ਆਪਾਂ। ਇਹਦੀ ਆਪਾਂ ਟਾਈਟ ਕਰਕੇ ਨੋਟ ਨਹੀਂ ਪਾਉਣੀ। ਜਦੋਂ ਆਪਾਂ ਦੂਸ ਹੁਣ ਆਹ ਨੋਟ ਪਾ ਲਈ, ਦੇਖੋ ਪਾ ਲਈ ਨਾ। ਹੁਣ ਜਦੋਂ ਆਪਾਂ ਅਗਲੀ ਪਾਉਣੀ ਆ ਤਾਂ ਆਪਾਂ ਜਿਹੜਾ ਥਰੈਡ ਆ ਉਹ ਖਿੱਚਣਾ ਨਹੀਂ ਹੈਗਾ ਜੀ, ਲੂਜ਼ ਰੱਖਣਾ। ਇੱਦਾਂ ਹੀ ਆਪਾਂ ਇਹਨੂੰ ਨੋਟ ਲਗਾਵਾਂਗੇ। ਦੋ ਵਾਰੀ ਨੀਡਲ ਦੇ ਉੱਪਰ ਦੀ ਘੁਮਾਇਆ, ਨੀਚੇ ਲੈ ਕੇ ਗਏ। ਬਸ ਇੰਨਾ ਧਿਆਨ ਰੱਖਿਓ, ਜਦੋਂ ਅਗਲੀ ਨੀਡਲ ਆਪਾਂ ਨੋਟ ਲਗਾਉਣੀ ਆ, ਜਦੋਂ ਆਪਾਂ ਥਰੈਡ ਖਿੱਚ ਲੈਂਦੇ ਹੁੰਦੇ ਹਾਂ, ਇਹਦਾ ਥਰੈਡ ਨਾ ਖਿੱਚਣਾ ਨਹੀਂ ਹੈਗਾ, ਬਿਲਕੁਲ ਪੋਲਾ ਗਈ ਤਾਂ ਸਾਨੂੰ ਇੱਦਾਂ ਲੈ ਕੇ ਆਉਣਾ, ਬਿਲਕੁਲ ਵੀ ਨਹੀਂ ਖਿੱਚਣਾ। ਇਹ ਆਪਾਂ ਪਹਿਲਾਂ ਨਾ ਸ਼ੇਪ ਬਣਾ ਲਈ ਸੀ ਤਿਕੋਣ, ਉਹਦੇ ਹਿਸਾਬ ਨਾਲ ਆਪਾਂ ਇਹ ਨੋਟ ਲਗਾਤੀ। ਦੇਖੋ ਕਿੰਨੀ ਵਧੀਆ ਲੱਗ ਕੇ ਰੈਡੀ ਹੋਈ ਆ, ਠੀਕ ਆ। ਇਸੇ ਤਰ੍ਹਾਂ ਹੀ ਮੈਂ ਨਾ ਆਹ ਚੀਜ਼ 'ਤੇ ਇੱਦਾਂ ਲਗਾ ਕੇ ਪੱਤੀਆਂ ਇਹਨਾਂ ਦੇ ਆਲੇ ਦੁਆਲੇ ਜੈਲੋ ਨੋਟ ਲਗਾਈ ਆ, ਅਤੇ ਕੁਛ ਕੁ ਫਲਾਵਰ ਨੇ ਜਿਹੜੇ ਉਹ ਸਿੱਧੇ ਹੀ ਪਾਏ ਆ, ਮੈਂ ਉਹ ਵੀ ਤੁਹਾਨੂੰ ਦਿਖਾ ਦਿੰਦੀ ਹਾਂ ਮੈਂ ਕਿਵੇਂ ਪਾਏ ਨੇ। ਕੁਛ ਕੁ ਫਲਾਵਰ ਮੈਂ ਬੂਲੀਅਨ ਟੈਪ ਪਾਏ ਨੇ, ਕੁਛ ਕੁ ਫਲਾਵਰ ਸਿੱਧੇ ਪਾਏ ਆ। ਇਹ ਸਿੱਧੇ ਕਿਵੇਂ ਪਾਏ ਆ ਉਹ ਮੈਂ ਆਹ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਨਾ ਆਪਾਂ ਆਹ ਚੀਜ਼ ਦੇ ਇੱਥੇ ਵਿਚਾਲੇ ਗਏ ਸੈਂਟਰ 'ਚ ਨਾ ਇੱਕ ਬੁਲੀਅਨ ਪਾ ਲੈਣਾ, ਇੰਨੀ ਚੀਜ਼ ਤੋਂ ਲੈ ਕੇ ਆਹ ਚੀਜ਼ ਤੱਕ ਵਿਚਾਲੇ ਵਿਚਾਲੇ। ਦੇਖੋ ਇਹ ਵੀ ਆਪਣਾ ਡਬਲ ਹੀ ਰੱਖਿਆ ਥਰੈਡ। ਨਾਲ ਹੀ ਮੇਰੇ ਚੈਨਲ 'ਤੇ ਕੋਈ ਨਵਾਂ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਇਹ ਆਪਾਂ ਵਿਚਾਲੇ ਜੀ ਬੁਲੀਅਨ ਪਾ ਲਿਆ ਅਤੇ ਇਹਨੂੰ ਆਪਾਂ ਇਹ ਫਲਫੀ ਤਾਂ ਹੀ ਬਣਦਾ। ਇਹਨੂੰ ਪਹਿਲਾਂ ਆਪਾਂ ਆਹ ਚੀਜ਼ ਤੋਂ ਇੱਦਾਂ ਕਵਰ ਕਰਨਾ ਸਟਾਰਟ ਕਰ ਦੇਣਾ। ਪਹਿਲਾਂ ਆਪਾਂ ਟੂ ਜਾਂ ਫੋਰ ਰਾਊਂਡ ਇੱਧਰਲੀ ਸਾਈਡ ਲਗਾਉਣੇ ਆ ਇਹਦੇ, ਇੱਦਾਂ ਸਿੱਧੇ ਹੀ।
ਬਿਲਕੁਲ ਇੱਦਾਂ ਹੀ ਇਹ ਆਪਾਂ ਇੱਧਰ ਲਗਾ ਕੇ ਫਿਰ ਆਪਾਂ ਨੀਡਲ ਆਹ ਚੀਜ਼ ਖੂੰਜੇ ਤੋਂ ਕੱਢਣੀ ਆ ਜੀ। ਅਤੇ ਹੁਣ ਆਪਾਂ ਆਹ ਚੀਜ਼ ਤੋਂ ਇਹਨੂੰ ਕਵਰ ਕਰਾਂਗੇ। ਦੇਖੋ, ਇੱਦਾਂ ਹੀ ਇਹਨੂੰ ਆਪਾਂ ਕਵਰ ਜਦੋਂ ਕਰਾਂਗੇ, ਦੇਖਿਓ ਵਿਚਾਲੇ ਕਿੰਨਾ ਸੋਹਣਾ ਫਲਫੀ ਜਿਹਾ ਬਣ ਕੇ ਰੈਡੀ ਹੋਊਗਾ। ਅਤੇ ਇੱਦਾਂ ਹੀ ਹੁਣ ਇਹਨੂੰ ਆਪਾਂ ਪ੍ਰੋਪਰ ਸਾਰੇ ਨੂੰ ਕਵਰ ਕਰ ਦੇਣਾ ਜੀ, ਉੱਪਰ ਦੀ ਨੀਡਲ ਕੱਢ ਕੇ ਨੀਚੇ। ਜੇ ਤੁਸੀਂ ਇੱਦਾਂ ਨਹੀਂ ਤੁਹਾਨੂੰ ਆਉਂਦਾ ਤਾਂ ਇੱਦਾਂ ਪਿਕ ਪਾ ਸਕਦੇ ਹੋ ਜੀ। ਮੈਂ ਉੱਪਰ ਦੀ ਪਾ ਲਈ, ਫਿਰ ਤੁਸੀਂ ਇੱਦਾਂ ਕਰਕੇ ਨੀਚੇ ਦੀ ਪਾ ਲਈ। ਇਹ ਦੇਖੋ, ਇਹ ਵਿਚਾਲੇ ਨਾ ਫਲਫੀ ਜਿਹਾ ਬਣੂਗਾ, ਬਹੁਤ ਸੋਹਣਾ। ਪਹਿਲਾਂ ਤੁਸੀਂ ਟਰੇਸ ਬਣਾ ਲਿਓ, ਉਹਦੇ ਨਾਲ ਤੁਹਾਨੂੰ ਬਣਾਉਣਾ ਬਹੁਤ ਸੁਖਾਲਾ ਹੋ ਜਾਊਗਾ। ਬਾਕੀ ਹਰੇਕ ਦੇ ਸਮਝਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਜੀ। ਮੇਰਾ ਤਰੀਕਾ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਅਤੇ ਇੱਦਾਂ ਦਾ ਆਪਾਂ ਫਲਾਵਰ ਬਣਾ ਲੈਣਾ ਅਤੇ ਇਹਦੇ ਵਿੱਚ ਵੀ ਆਪਾਂ ਆਹ ਚੀਜ਼ 'ਤੇ ਨੋਟ ਹੀ ਲਗਾਉਣੀ ਆ। ਦੇਖੋ, ਵਿਚਾਲੇ ਫਲਫੀ ਜਿਹਾ ਬਣ ਗਿਆ ਨਾ ਉੱਪਰ ਨੂੰ, ਇਹ ਵਿਚਾਲੇ ਮੈਂ ਨੋਟ ਲਗਾ ਬੁਲੀਅਨ ਪਾਇਆ ਸੀ ਸੋਰੀ, ਅਤੇ ਉਹਦੇ ਕਰਕੇ ਉੱਪਰ ਦੀ ਜਦੋਂ ਆਪਾਂ ਇੱਦਾਂ ਇਹ ਸਾਰੇ ਕਵਰ ਕਰੇ ਨਾ, ਇਹ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਦੇਖੋ, ਇੱਦਾਂ ਹੀ ਮੈਂ ਆਹ ਬਣਾਏ ਸੀਗੇ ਅਤੇ ਇੱਦਾਂ ਹੀ ਤੁਸੀਂ ਛੋਟੇ ਛੋਟੇ ਜਿਹੜੇ ਫਲਾ ਫਲਾਵਰ ਛੋਟੇ ਛੋਟੇ ਬਣਾ ਕੇ ਥ੍ਰੀ ਨੀਚੇ ਬਾਰਡਰ 'ਤੇ, ਇੱਕ ਉੱਪਰ ਆਰਮ 'ਤੇ, ਇੱਕ ਹੀ ਨੀਚੇ ਨੀਚੇ ਬੋਟਮ 'ਤੇ, ਅਤੇ ਜੇ ਤੁਸੀਂ ਚਾਹੋ ਤਾਂ ਆਪਣੇ ਦੁਪੱਟੇ 'ਤੇ ਵੀ ਕਵਰ ਕਰ ਸਕਦੇ ਹੋ। ਇਹ ਬਹੁਤ ਸੋਹਣਾ ਬਣ ਕੇ ਰੈਡੀ ਹੁੰਦਾ ਜੀ। ਅਤੇ ਬਾਕੀ ਮੇਰੀ ਆਉਣ ਵਾਲੀ ਵੀਡੀਓ ਕਿਸ ਟੌਪਿਕ 'ਤੇ ਹੋਵੇ ਜ਼ਰੂਰ ਦੱਸਿਓ ਕਮੈਂਟ ਕਰਕੇ, ਅਤੇ ਵੀਡੀਓ ਕਿੱਦਾਂ ਦੀ ਲੱਗੀ ਉਹ ਵੀ ਜ਼ਰੂਰ ਦੱਸਿਆ ਕਰੋ ਜੀ ਕਮੈਂਟ ਕਰਕੇ। ਇਹ ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੁੰਦਾ। ਇਹਨੂੰ ਤੁਸੀਂ ਦੁਪੱਟੇ 'ਤੇ ਵੀ ਰੈਡੀ ਕਰ ਸਕਦੇ ਹੋ। ਜਿਵੇਂ ਦੁਪੱਟੇ 'ਤੇ ਇੱਦਾਂ ਦੇ ਛੋਟੇ ਛੋਟੇ ਹਾਫ ਬੁਲੀਅਨ ਬਣਾ ਲਿਆ, ਨੀਚੇ ਨੋਟ ਲਗਾ ਕੇ, ਨੀਚੇ ਆਹ ਲਗਾ ਕੇ, ਨੀਚੇ ਸਿਰਫ ਆਹ ਪੱਤੀ ਲਗਾ ਲਈ। ਮੇਰੀ ਆਹ ਪੱਤੀ ਕਵਰ ਕਰਨੀ ਇੱਥੇ ਤਾਂ ਰਹਿੰਦੀ ਆ, ਚਲੋ ਆਹ ਪੱਤੀ ਲਗਾ ਲਈ, ਉਹਦੇ ਨਾਲ ਇਹ ਇੱਕ ਇੱਧਰ ਪੱਤੀ ਲਗਾ ਲਈ। ਜਿਵੇਂ ਦੋ ਦੋ ਪੱਤੀਆਂ ਵਿਚਾਲੇ ਆਹ ਬੁਲੀਅਨ ਵਾਲਾ ਫਲਾਵਰ ਦੇ ਨੀਚੇ ਨੋਟ ਲਗਾ ਕੇ ਬਹੁਤ ਸੋਹਣਾ ਜਿਹੜੀ ਦੁਪੱਟਾ ਬਣ ਕੇ ਰੈਡੀ ਹੁੰਦਾ। ਕਿਉਂਕਿ ਬੁਲੀਅਨ ਵਾਲੇ ਦੁਪੱਟੇ ਬਹੁਤ ਮਹਿੰਗੇ ਹੁੰਦੇ ਆ ਜੀ, ਕਿਉਂਕਿ ਉਹ 'ਤੇ ਆਪਣੇ ਹੈਂਡ ਦੀ ਆਪਣੀ ਮਿਹਨਤ ਲੱਗੀ ਹੁੰਦੀ ਆ, ਹੈਂਡ ਵਰਕ ਦਾ। ਜਦੋਂ ਆਪਾਂ ਵਰਕ ਕਰਦੇ ਹਾਂ ਤਾਂ ਉਹਦੀ ਜਿਹੜੀ ਮਿਹਨਤ ਬਹੁਤ ਜ਼ਿਆਦਾ ਹੁੰਦੀ ਹੈ, ਕਿਉਂਕਿ ਨਿਗ੍ਹਾ ਵੀ ਲੱਗਦੀ ਆ ਅਤੇ ਮਿਹਨਤ ਵੀ ਬਹੁਤ ਜ਼ਿਆਦਾ, ਆਪਣੇ ਹੱਥ ਦੀ ਸਫਾਈ 'ਤੇ ਡਿਪੈਂਡ ਹੁੰਦਾ। ਬਾਕੀ ਜਿਵੇਂ ਜਿਵੇਂ ਸਫਾਈ ਆ ਉਵੇਂ ਉਵੇਂ ਆਪਣਾ ਫਲਾਵਰ ਵਗੈਰਾ ਵਧੀਆ ਬਣਦਾ ਜੀ। ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ ਜੀ। ਧੰਨਵਾਦ, ਰੱਬ ਰਾਖਾ।